ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਭੈਣ ਭਰਾ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ ਚ ਹੋਣਗੇ। ਅੱਜ ਦੀ ਵਿਜ਼ਿਟ ਪਿੰਡ ਗੱਗੋ ਬੂਹਾ, ਜ਼ਿਲ੍ਹਾ ਸ਼੍ਰੀ ਨੂੰ ਲੱਗਦਾ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਸੱਜਣੋ ਜਿਹੜੀ ਇਹਨੂੰ ਪੱਟੀ। ਬਾਈ ਦਲਬੀਰ ਸਿੰਘ ਹੁਣਾਂ ਦੇ ਫਾਰਮ ਤੇ ਪਹੁੰਚ ਚੁੱਕੇ ਆ। ਇੱਕ ਮੀਣੀ ਮੱਝ ਲੈ ਕੇ ਆਇਆ, ਢੇਲੀ ਜਿਹਨੂੰ ਕਹਿ ਦਿੰਦੇ ਆ, ਇੱਕ ਵਹਿੜ ਲੈ ਕੇ ਆਇਆ ਬਿਲਕੁਲ ਤਾਜ਼ੀ ਸੂਈ ਸਵਾਈ। ਤੇ ਥੋੜੀ ਜਿਹੀ ਡਿਟੇਲ ਆਪਾਂ ਜਲਦੀ ਲੈਣਾ, ਮੌਸਮ ਥੋੜਾ ਜਿਹਾ ਖਰਾਬ ਆ। ਠੀਕ ਹੈ ਜੀ, ਗੱਲਾਂ ਬਾਤਾਂ ਫੇਰ ਆਪਾਂ ਕਰਾਂਗੇ ਤੇ ਲੈਣੇ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸਰ।
ਚੜ੍ਹਦੀ ਕਲਾ ਜੀ?
ਹਾਂਜੀ, ਚੜ੍ਹਦੀ ਕਲਾ ਜੀ।
ਹੋਰ ਸੁਣਾਓ?
ਹਾਂਜੀ, ਵਧੀਆ ਸੰਧੂ ਸਾਹਿਬ।
ਪਹਿਲਾ ਮਾਲ ਕਿੱਦਾਂ ਵੇਖਿਆ?
ਹਾਂਜੀ, ਵੇਚ ਗਿਆ ਜੀ, ਉਹ ਉਦੋਂ ਹੀ ਸੇਲ ਹੋ ਗਿਆ। ਇੱਕ ਰਹਿ ਗਈ ਗਾਈ, ਅਗਲੇ ਦਿਨ ਹੋ ਗਈ।
ਅੱਛਾ ਜੀ, ਚਲੋ। ਅੱਛਾ ਜੀ, ਠੀਕ ਆ, ਚਲੋ ਵਧੀਆ ਰਿਸਪੌਂਸ ਮਿਲਿਆ।
ਹਾਂਜੀ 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 ਹਾਂਜੀ
ਠੀਕ ਹੈ ਜੀ, ਅੱਜ ਦੋ ਲੈਣ ਤੇ ਪਸ਼ੂ।
ਹਾਂਜੀ, ਦੋ ਆ ਜੀ, ਇੱਕ ਮੱਝ ਤੇ ਇੱਕ ਗਾਈ ਆ।
ਠੀਕ ਹੈ, ਨਾਮ ਦੱਸੀਏ ਜੀ।
ਨਾਮ ਮੇਰਾ ਦਲਬੀਰ ਸਿੰਘ ਜੀ, ਪਿੰਡ ਗੱਗੋ ਬੂਹਾ, ਤਹਿਸੀਲ ਤੇ ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ ਜੀ।
ਠੀਕ ਹੈ ਜੀ, ਮੋਬਾਈਲ ਨੰਬਰ ਕਿੰਨਾ?
ਹਾਂਜੀ, 9781309418।
ਠੀਕ ਹੈ ਜੀ, ਮੀਣੀ ਤੋਂ ਕਰੀਏ ਸ਼ੁਰੂਆਤ।
ਹਾਂਜੀ ਹਾਂਜੀ ਹਾਂਜੀ, ਇਹ ਤੋਂ ਕਰ ਲਓ ਜੀ।
ਕਿੰਨਵਾਂ ਸੂਆ ਆ ਗਈ ਆ?
ਇਹ ਤੀਜਾ ਸੂਆ ਆ ਗਈ ਸੰਧੂ ਸਾਹਿਬ।
ਠੀਕ ਹੈ, ਕਿੰਨਾ ਕੁ ਦੁੱਧ ਭਰਿਆ ਭਲਾ?
ਹਾਂਜੀ, ਇਹ 1414 ਲੀਟਰ ਸੰਧੂ ਸਾਹਿਬ।
ਠੀਕ ਆ, ਤੋਰਾ ਕਰਾਈਏ ਚੈੱਕ।
ਹਾਂਜੀ ਹਾਂਜੀ, ਕਰਾਓ ਜੀ।
ਸਿੰਗ ਹਿਲਦੇ ਤੇ ਭਲਾ ਨਹੀਂ?
ਇਹ ਨਹੀਂ, ਸਿੰਗ ਨਹੀਂ ਹਲਦੇ ਸੰਧੂ ਸਾਹਿਬ।
ਠੀਕ ਹੈ ਜੀ, ਲਓ ਜੀ, ਸਿੰਗ ਨਹੀਂ ਹਿਲਦੇ ਵੈਸੇ ਤੇ ਮੀਣੀ ਪਿਓਰ ਆ, ਕਾਲੀ ਸ਼ਾਹ ਇਹ ਕਾਲੀ ਸ਼ਾਹੀ ਦੇ ਵਿੱਚ ਮੈਂਹ ਪੈਂਦੀ ਆ।
ਹਾਂਜੀ,
ਵਜਨ ਵੱਟਾ ਲੋਡ ਫੁੱਲ ਜੇ ਸੱਜਣੋ। ਠੀਕ ਹੈ ਜੀ, ਤੇ ਬਾਕੀ ਥਣ ਭਾਂਡਾ ਚੰਗਾ ਬਣਾਉਂਦੀ ਆ। ਸਮਾਂ ਕਿੰਨਾ ਕੁ ਰਹੇਗਾ ਜੀ?
ਇਹਦਾ ਹਫਤਾ ਲੈ ਜੂ ਇਹ ਸੰਧੂ ਸਾਹਿਬ।
ਇੱਕ ਹਫ਼ਤਾ ਬਾਕੀ ਸੂਣ ਵਿੱਚ ਰਹੇਗਾ ਤੇ ਪਟਾਕੇ ਪਾ ਜੂ ਫਿਰ ਪੂਰੇ ਦੇ।
ਹਾਂਜੀ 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 ਹਾਂਜੀ
ਵਾਹ ਜੀ ਵਾਹ, ਲਓ ਜੀ, ਪੂਰੀ ਸੋਹਣੀ ਆ, ਨਰਮ ਜੇ ਸੁਭਾਅ ਦੀ ਆ, ਮਸਤ ਮਸਤ ਚਾਲ ਆ ਸੱਜਣੋ। ਵੇਖੋ ਕਹਿੰਦੇ ਕਰਮਾਂ ਭਾਗਾਂ 'ਚ ਲਿਖੇ ਜਾਂਦੇ ਆ। ਤੇ ਵੈਸੇ ਮਈਆਂ ਚੰਗੀਆਂ ਹੁੰਦੀਆਂ, ਸਿਆਣਿਆਂ ਦੀ ਕਹਾਵਤ ਆ, ਮੀਨੀ ਮੈਂ ਨੂੰ ਥੋੜਾ ਜਿਹਾ ਵਾਧੇ ਬੰਦੀ ਗਿਣ ਲੈਂਦੇ ਆ, ਕਹਿੰਦੇ ਘਰ ਦਾ ਸ਼ਿੰਗਾਰ ਬਣਦੀਆਂ ਗਾਂ ਵਾਧਾ ਕਰਦੀਆਂ ਕਰਮਾਂ ਵਾਲੀਆਂ। ਤੇ 14 ਕਿਲੋ ਦੁੱਧ ਜਿਹੜਾ ਨੇ ਭਰਿਆ ਹਨਾ, ਕਿੰਨੇ ਦੀ ਦੇ ਦਾਂਗੇ ਆਪਾਂ?
ਹਾਂਜੀ ਹਾਂਜੀ ਸੰਧੂ ਸਾਹਿਬ। ਸੰਧੂ ਸਾਹਿਬ, ਮੁੱਲ ਤੇ ਇਹਦਾ ਆਪਾਂ 1.3 ਕਰਦੇ ਆ, 98 ਦੀ ਦੇ ਦਈਏ ਸੰਧੂ ਸਾਹਿਬ।
ਅੱਛਾ ਜੀ, ਮਾਨ ਤਾਨ ਖੁੱਲਾ ਕਰ ਦਈਏ, ਠੰਡ ਠੁੰਡਿਆ
ਹੈਂ, 96 ਦੀ ਦੇ ਦਈਏ ਜੀ।
ਹੋਰ ਕਰਦੇ ਯਾਰ, ਹੋਰ ਕਰ 92 ਦੀ ਕਰਦੇ ਯਾਰ, 92 ਦੀ ਐਂਡ ਕਰਦੇ,
ਹੈਂ, ਚਲੋ 95 ਦੀ ਦੇ ਦਈਏ। ਹੈਂ, ਨਹੀਂ, 92 ਦੀ ਨਾ ਸੰਧੂ ਸਾਹਿਬ, 94 ਦੀ, 94 ਦੀ ਹੋ ਗਈ ਸੰਧੂ ਸਾਹਿਬ।
94, 94 ਦੀ ਹੋ ਗਈ।
ਇੱਕ ਹੋਰ ਛੱਡ ਦੇ, 93 ਕਰਦੇ।
ਨਹੀਂ, 94 ਛੋੜ,
ਨਹੀਂ, 94 ਦੀ ਦਈਏ।
ਹੈਂ,
94 ਛੋੜ, ਛੋੜ, 94 ਦੀ ਹੋ ਗਈ।
ਛੋਟ ਸੱਪਾ ਫਿਰ ਸੰਧੂ ਸਾਹਿਬ ਤੁਹਾਨੂੰ ਪਤਾ ਕਰਾ ਲੈਂਦੇ ਫਿਰ।
93 ਦੀ ਕੀ ਹੋਣ ਲੱਗਾ ਤੁਹਾਨੂੰ ਹਜ਼ਾਰ ਨਾਲ?
ਤੇ 93.5 ਦੇ ਵਿੱਚੋਂ ਛੋੜ ਕਰ ਦਾਂਗੇ।
500 ਦੇ ਕਿਤੇ ਊਠ ਤੋਂ ਛੰਨ ਨਹੀਂ ਲਾਇਆ, ਊਠ ਹੌਲਾ ਜਾਂਦਾ ਏ।
ਚਲੋ ਜਾਣ ਦੋ ਸੰਧੂ ਸਾਹਿਬ,
ਜਾਂ ਤੇ 93 ਦੀ ਹੋ ਗਈ।
ਛੱਡੋ 500 ਦੇ ਖੜੇ।
ਜਾਣ ਦੋ ਸੰਧੂ ਸਾਹਿਬ।
ਹੋ ਗਈ, ਹੋ ਗਈ, 93 ਦੀ ਹੋ ਗਈ।
ਵਾਹ ਜੀ ਵਾਹ, 93,000 ਦੀ ਮੈਂਹ ਮਿਲ ਜੂ ਸੱਜਣੋ। ਤੇ ਮੀਨੀ ਮੱਝ ਆ ਚੰਗੀ, ਤੀਜਾ ਸੂਆ। ਠੀਕ ਆ, ਦੁੱਧ 14 ਕਿਲੋ ਭਰਿਆ ਮੈਂਹ ਨੇ ਤੇ ਸ਼ਾਹੀ ਸ਼ੂਈ ਕਾਲੀ ਚੰਗੀ ਚਮਕਦੀ ਮੈਂਹ। ਠੀਕ ਹੈ ਜੀ, ਤੇ ਦਿਨ ਜਿਹੜਾ 8 ਲੈ ਜਾਊਗੀ ਖੁੱਲੇ ਡੁੱਲੇ।
ਉਹ ਵੱਛੀ ਲੈ ਗਈ
ਲਓ ਜੀ, ਇੱਕ ਵੈੜ ਲੈਣ ਦੀ ਬਿਲਕੁਲ ਤਾਜੀ ਸੂਈ ਸਵਾਈ ਤੇ ਮਗਰ ਵੱਛੀ ਆ ਗਈ।
ਆ, ਮਗਰ ਵੱਛੀ ਆ ਜੇ।
ਵਾਹ ਜੀ ਵਾਹ, ਡਬਲ ਫਾਇਦਾ ਆ ਗਿਆ ਹੈ।
ਹਾਂਜੀ, ਪਹਿਲਣ ਪਹਿਲਣ।
ਉਹ ਪਸੰਤੀ ਆ, ਵਾਹ, ਚੁੰਗ ਗਿਆ ਨਾ ਚੁੰਗਣ ਦੇ, ਥੋੜੀ ਜਿਹੀ ਭੀੜੀ ਬੰਦ ਹੋ, ਚੱਲ ਕੋਈ ਨਹੀਂ।
ਉਹ ਵੱਛੀ ਲੈ ਗਈ, ਆਪਾਂ ਉਧਰ ਲੱਗੇ ਰਹੇ ਤੇ ਉਹ ਥਾਣੇ ਲੈ ਗਈ। ਹਾਂਜੀ ਹਾਂਜੀ ਹਾਂਜੀ
ਤੇ ਤੋਰਾ ਕਰਾਈਏ ਵੈੜ ਦਾ ਚੈੱਕ।
ਹਾਂਜੀ ਸੰਧੂ ਸਾਹਿਬ।
ਥਣ ਬੜਾ ਸੋਹਣਾ ਪੁੱਟਿਆ ਵੈੜ ਨੇ। ਵਾਹ ਜੀ ਵਾਹ,
ਹਾਂਜੀ ਹਾਂਜੀ ਸੰਧੂ ਸਾਹਿਬ।
14 ਲੀਟਰ ਤਾਂ ਚੱਲਣ ਡਈ ਸੰਧੂ ਸਾਹਿਬ, ਹਫਤਾ ਹੋ ਗਿਆ ਸੂਈ ਨੂੰ ਇਹਨੂੰ।
14 ਕਿਲੋ ਦੇ?
ਹਾਂਜੀ ਹਾਂਜੀ ਸੰਧੂ ਸਾਹਿਬ, 16 ਲੀਟਰ 17 ਭਰਾ ਦੂ ਆਰਾਮ ਨਾਲ ਹੀ।
ਠੀਕ ਆ ਜੀ।
ਹਾਂਜੀ ਹਾਂਜੀ।
ਵਾਹ ਜੀ, ਕੱਦ ਬੜਾ ਵੱਡਾ ਹਨਾ?
ਹਾਂਜੀ ਹਾਂਜੀ।
ਠੀਕ ਆ ਜੀ। ਥਣ ਭਾਂਡਾ ਵੀ ਵੈੜ ਨੂੰ ਚੰਗਾ ਲੱਗਾ।
ਹਾਂਜੀ ਹਾਂਜੀ।
ਕੱਦ ਸੁੱਖ ਤੇਰੇ ਜਿੱਡਾ ਹੀ ਆ ਹਨਾ, ਤੇਰੇ ਮੋਢੇ ਤੋਂ ਆਉਂਦੀ ਆ।
ਹਾਂਜੀ ਹਾਂਜੀ ਹਾਂਜੀ।
ਵਾਹ ਜੀ ਵਾਹ, ਵੱਡੀ ਆ ਵੈੜ ਪੂਰੀ। ਸੱਜਣੋ ਮਗਰ ਵੱਛੀ ਆ, ਡਬਲ ਫਾਇਦਾ ਏ। ਥਣ ਥੂਣ ਤੇ ਚਵਾਈ ਬਿਲਕੁਲ ਓਕੇ ਨਾ?
ਓਕੇ ਸੰਧੂ ਸਾਹਿਬ, ਓਕੇ ਜੀ, ਕੋਈ ਭੂਰ ਛੱਟਾ ਨਹੀਂ।
ਲਓ ਜੀ, ਮਿਲਕ ਮੈਨ ਵੀ ਚੰਗੀ ਆ।
ਹਾਂਜੀ
ਵਾਹ ਜੀ ਵਾਹ, ਥਣ ਵੀ ਬੜਾ ਸੋਹਣਾ ਲੱਗਾ ਮੁੱਠੀ ਵਾਲਾ ਤੇ ਡੱਬੀ ਆ। ਫਾਰਮ ਵਾਲੀ ਵੈੜ ਆ, ਘਰ ਰੱਖਣ ਨੂੰ ਬਿਹਤਰ ਚੰਗੀ। ਦੋ ਆ, ਇੱਕ ਨਹੀਂ ਆ ਜੀ। ਕਿੰਨੇ ਦੇ ਦਈਏ?
ਸੰਧੂ ਸਾਹਿਬ, ਮੁੱਲ ਤੇ ਆਪਾਂ ਇਹਦਾ 65 ਕਰਦੇ ਆਂ, 60 ਦੀ ਦੇ ਦਈਏ।
ਅੱਛਾ, ਖੁੱਲਾ ਮਾਨ ਕਰਦੇ ਯਾਰ, ਖੁੱਲਾ ਕਰਦੇ, ਉਹ ਛੱਡ ਦੇ ਚੱਲ।
ਹੈਂ, 58 ਦੀ ਦੇ ਦਈਏ, 57 ਦੀ ਦੇ ਦੇਣੇ ਸੰਧੂ।
56 ਦੀ ਕਰਦੇ ਯਾਰ, 56 ਦੀ ਕਰਦੇ।
ਹੈਂ, 56 ਦੀ ਹੋ ਗਈ ਸੰਧੂ ਸਾਹਿਬ।
ਲਓ ਜੀ, 56,000 ਦੀ ਇਹ ਵੈੜ ਮਿਲ ਜੂਗੀ। ਪਸ਼ੂ ਦੋਵੇਂ ਬਿਲਕੁਲ ਜਾਇਜ਼ ਕੀਮਤ ਤੇ ਆ, ਖਰੀਦਦਾਰੀ ਕਰਿਓ, ਤੁਹਾਡਾ ਫਰਜ਼ ਬਣਦਾ, ਠੀਕ ਆ। ਪਿੰਡ ਗੱਗੋ ਬੂਆ, ਜ਼ਿਲ੍ਹਾ ਤਰਨਤਾਰਨ ਤੇ ਤਹਿਸੀਲ ਜਿਹੜੀ ਇਹਨੂੰ ਪੱਟੀ, ਬਾਈ ਦਲਬੀਰ ਸਿੰਘ ਦੇ ਫਾਰਮ ਤੇ ਪਹੁੰਚ ਕੇ। ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ ਜੀ।